ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲਾਹੋ ਵਿੱਚ ਕਰੋ ਚੈੱਕ ਨਿਰਕੋਪ ਨਜ਼ਰਾਂ ਲੱਗੀਆਂ ਤੁਹਾਡੀਆਂ ਔਰ ਟਰੈਕਟਰ ਹੀ ਜਿਹੜਾ ਜਿਹੜਾ ਤੁਹਾਨੂੰ ਮੈਂ ਦੱਸਿਆ ਯਾਰ ਬਹੁਤ ਮਾਰਦਾ ਹੈ ਟਰਾਲੀ ਅੱਗੇ ਪਾਈਦਾ ਹੈ ਖਰਾਬ ਹੋ ਗਿਆ ਜੀ ਬਾਹਨੇ ਗਿਆ ਉਹ ਇਹ ਨਾ ਕਰਦੇ ਕੰਮ ਚਲੋ ਫਿਰ ਟਰਾਲੀ ਭਾ ਲਈਏ ਇਹ ਯੋਰ ਮਾਰੇ ਤਾਂ ਭਾਵੇਂ ਨਾ ਮਾਰੇ ਇਹਦਾ ਸ਼ੀਸ਼ੇ ਸਾਰੇ ਬੰਦ ਨੇ ਠੰਡ ਨਹੀਂ ਲੱਗਦੀ ਬਸ ਇਹਦਾ ਇਹ ਫਾਇਦਾ ਹੈ ਆਹਾਂ ਆਹਾਂ ਅਰੇ ਸ਼ੀਸ਼ੇ ਲੱਗੇ ਨੇ ਇਹਦਾ ਬਸ ਆਹ ਨਜ਼ਾਰਾ ਤੇ ਇੱਕ ਦੀ ਲਾਈਟ ਬਹੁਤ ਦੂਰ ਤੱਕ ਕੇ ਉਹਦੀ ਲਾਈਟ ਇੰਨੀ ਕੀ ਨਾ ਬਸ ਇਹਦੀ ਲਾਈਟ ਆਏ ਐ ਚੰਨ ਛਾੜਦੀ ਕਿ ਨਹੀਂ ਪੂਰਾ ਆਓ ਵੇਖੋ ਹਾਂ ਆ ਰਹੀ ਟੌਲੀ ਇਹਨੂੰ ਪਾਉਨੇ ਆ ਰੰਗਾ ਬੱਦਲ ਆਇਆ ਕੱਲ ਦਾ ਬੜਾ ਮੀਂਹ ਆਇਆ ਜੀ ਚਲੋ ਜੀ ਫਿਰ ਲਾਲ ਟਰੈਕਟਰ ਵੀ ਖਰਾਬ ਹੋ ਗਿਆ ਤੇ ਇਹਦੇ ਨਾਲ ਵੀ ਪੱਠੇ-ਪੁੱਠੇ ਬਣਾੜੀ ਦੇ ਨੇ ਤੇ ਜਾਂ ਇਹਦੇ ਨਾਲ ਬੈੱਡ ਬੋਡ ਸਾਫ਼ ਕਰਦੇ ਜਾਈਏ। ਤੇ ਵੀ ਕੁੜੀ ਜਨੇ ਦਾ ਖਰਾਬ ਏ। ਇਹ ਜਦੋਂ ਮੈਂ ਲਿਆਂਦਾ ਇਹ ਨਹੀਂ ਹੋਇਆ ਠੀਕ। ਚਲੋ ਜੀ। ਨਾਲੇ ਪਾ ਲਈਏ। ਅੰਦਰ ਜਾਣਦੇ ਆ। ਤੇ ਹੁਣ ਆਪਾਂ ਖਲਾਰਦੇ ਆ। ਤੇ ਫੇਰ ਤਾਂ ਨਾ ਆਪਾਂ ਮਿਲਦੇ ਆ। ਸਰੀਵਾਰ ਹਾਂਜੀ ਆ ਗਏ ਆ ਟਰਾਲੀ ਖਾਲੀ ਕਰਨ ਲੈਡ ਬੰਦ ਕਰਕੇ ਖਾਉਣਾ ਬੱਦਲ ਆਓ ਬੱਦਲ ਜਾ ਕੇ ਦਾਹੋ ਯਾਰ ਬੋ ਤੋ ਬੱਦੜੇ ਆ ਤਸਰਾ ਗਲਾ ਹੋਇਆ ਕਿਤੇ ਅੱਜ ਆ ਉਧਰ ਪੱਠੇ ਪੈਂਡ ਆਏ ਨੇ ਪੱਠੇ ਪੈਂਦੇ ਨੇ ਉਧਰ ਪੱਠੇ ਤੇ ਇਧਰ ਕਰਦੇ ਆ ਖਾਲੀ ਆਉ ਨੂੰ ਖੋਲਦੇ ਆ ਬਹੁਤ ਲੇਟ ਗਿਆਗਾ ਆ ਫਿਰ ਐਦਾਂ ਡਿੱਗੇਗੀ ਓਕੇ ਤੇ ਚਾਲੋ ਜੀ ਜਾਂਦੇ ਕਿ ਚੁੱਕੀ ਜਾਂਦੇ ਨੇ ਮੈਂ ਤਾਂ ਮੈਂਟ ਆ ਗਿਆ ਹੀ ਚਾਲੋ ਜੀ ਫਿਰ ਚੱਲ ਲੱਗਾਇਆ ਆਥੋਂ ਸਟਾਰਟ ਕੀਤਾ ਸੀ ਇੱਥੋਂ ਰੱਕ ਚੁੱਕਦਾ ਐਸੇ ਤੀ ਚੁੱਕਿਆ ਜਾਣਾ पहला सिकंजा ना साफ करी दा मोटा मोटा गोह बई अगू आ चुकद अग्न तो थोड़ा थल रगड़ के करी साफ हो फ देखो आप ही ट्रैक्टर खराब है फिर ਆ ਵੀ ਖਰਾਬ ਨਹੀਂ ਤੇ ਇਤਨਾ ਪੱਠੇ ਬਣਾ ਲਈਦੇ ਨੇ ਤੇ ਫਿਰ ਇਹਦੇ ਨਾਲ ਪੱਠੇ ਵੀ ਬਣਾਉਣ ਡਿਆ ਹੈ ਤੇ ਨਾਲ ਇਹਦੇ ਨਾਲ ਫਿਰ ਟਰਾਲੀ ਦੇ ਅੱਗੇ ਪਾ ਕੇ ਗੋਆ ਵੀ ਸੁੱਟਣ ਡਿਆ ਉਹਨੇ ਪੱਠੇ ਬਣਾ ਲਏ ਨੇ ਉਹਦੇ ਉਹਨਾਂ ਵੇਲਾ ਹੁੰਦਾ ਤੇ ਫਿਰ ਆਪਾਂ ਦਾ ਇਹ ਨਿਹੜੇ ਵਾਲਾ ਵੇਲਾ ਹੁੰਦਾ ਤੇ ਉਹ ਲੈ ਜਾਂਦਾ ਫਿਰ ਚਲੋ ਜੀ ਲੈ ਕੇ ਜਾਂਦੇ ਫਿਰ ਚਾਹੋ ਜੀ ਫਿਰ ਪਾਣੀ ਪੀ ਲੋ ਤਾਂ ਚੱਕੜ ਹੋਇਆ ਤੇ ਇਧਰ ਤੇ ਸਾਰੇ ਪਾਸੇ ਇਹਦਾ ਟਰਾਲੀ ਵੀ ਚੰਗੀ ਤਿਲਕ ਦੀ ਹੁੰਦੀ ਏ ਆ ਕਿਉਂਕਿ ਉਹ ਰਾਹ ਵੇਖੋ ਥੱਲੇ ਨੂੰ ਹਨਾ ਇੰਦਾ ਟੇਪਰ ਆ ਆ ਤਿਲਕ ਦੀ ਜਾਂਦੀ ਥੱਲੇ ਨੂੰ ਟਰੈਕਟਰ ਕਿਦੇ ਹੁੰਦਾ ਟਰਾਲੀ ਕਿਦੇ ਹੁੰਦੀ ਏ ਅੱਗੇ ਹੁਣ ਆਹ ਹੌਲ ਹਾਲ ਹੋਣਾ ਸਿਆਲ ਤੇ ਚਲੋ ਜੀ ਕੋਈ ਨਾ ਹੋਰ ਨਹੀਂ ਜਾ ਰਹਾ ਇਹ ਕਾ ਵੀ ਨਹੀਂ ਜਾ ਰਹਾ ਇੰਡੀਆ ਵਾਲਾ 加ણે ਸ਼ਬਦ ਏਸੀ ਆਹ ਨਿਆਰੇ ਨੇ ਸੇਮ ਮੀਡੀਆ ਵਰਕੇ ਤਾਂ ਇਹਨਾਂ ਲੱਗ ਲੈ ਇੱਥੇ ਹਾਂਜੀ ਤੇ ਨਹੀਂ ਚਾਹ ਕਰਉ ਇਹ ਆਪਾਂ ਇੱਕ ਵੰ ਸੁੱਕੇ ਆ ਕਿਉਂ ਨਵੇਂ ਰਿਸ਼ਤੇ ਫਿਰ ਪੁਰਤਗਾਲ ਦੀਆਂ ਆਲੋ ਜੀ ਸਾਸਰੀ ਕਾਨ ਤੇ ਹਾਂ ਜੀ ਤੁਹਾਨੂੰ ਕਿਹਾ ਹੈ ਨਾ ਨਾਲੋਂ ਨਾਲ ਵਿਖਾਉਂਦੇ ਰਾਵਾਂਗੇ ਜਦੋਂ ਬਣੇਗਾ پارک ਇੱਕ ਇਧਰ ਤੇ ਇੱਕ ਇੱਥੇ ਖੁਰਲੀਆਂ ਲੱਗਣੀਆਂ ਨੇ ਪਟਿਆਲੀਆਂ ਆਹ ਪਾਰਕਾਂ ਬਣੀਆਂ ਨੇ ਚਾਰ ਬਾਕੀ ਜਿੱਦਾਂ ਜਿੱਦਾਂ ਬਣੇਗਾ ਵਿਖਾਉਂਦੇ ਰਾਵਾਂਗੇ ਮਿਲਦੇ ਇੱਧਰ ਚੱਕਰ ਮਾਰਨ ਆਏ ਹਾਂ ਟਰਾਲੀ ਭਰ ਕੇ ਚੱਲੇ ਹੁਣ ਉੱਧਰ ਚਲੋ ਰਹੀ ਫਿਰ ਇੱਧਰ ਚੱਕਰ ਮਾਰ ਲਿਆ ਤੇ ਹੁਣ ਆਪਾਂ ਜਾਂਦੇ ਆਂ ਟੈਲੀਫੋਨ ਹੋ ਗਈ ਏ ਹੋ ਗਈ ਏ ਨੀਂਜ ਬਹੁਤ ਔਖਾਇਆ ਮੈਂ ਕੱਪੜੇ ਧੋ ਸਕਨੇ ਆ ਜੇ ਕੱਪੜੇ ਧੋਲੇ ਤੇ ਫਿਰ ਸੁੱਕਨੇ ਨਹੀਂ ਆ ਨੀਂਜ ਬਹੁਤ ਪੰਗਾ ਆ ਬਹੁਤ ਯਾਰਾ ਚਲੋ ਜੀ ਚੱਲਿਆਂ ਨਾ ਇਹ ਕੱਟ ਲੈ ਇਹ ਵਾਲਾ ਕਿੱਲਾ ਹੈ ਦੇ ਟ੍ਰੈਕ ਚਲੋ ਜੀ ਚਲਦੀ ਆ ਫਿਰ ਓਕੇ ਜੀ ਸਸਰੀ ਗੋਲ ਤੇ ਲਾਓ ਬਈ ਇੱਧਰ ਖਾਲੀ ਹੋ ਗਈ ਸੀ ਇੱਧਰ ਯੂਨੀ ਫੀਡ ਮਾਲ ਲੋ ਕਿ ਆ ਪੱਠੇ ਤੇਰੇ ਨੈਣ ਨਾ ਕਿਸ਼ ਲੱਗ ਸੁਨਦਾ ਤੇ ਉਧਰ ਹੁਣ ਦੂਜੇ ਪਾਸੇੋਂ ਲਿਆਂਦੇ ਪੇਡੂਆਂ ਵੱਲੋਂ ਕਿਉਂਕਿ ਸਵੇਰੇ ਸਵੇਰੇ ਇੱਧਰ ਦੇ ਨਹੀਂ ਬਣਾਏ ਤੇ ਇੱਧਰ ਉਧਰ ਤੇ ਬਣਾ ਕੇ ਫਾਰਮ ਦੇ ਫੇਰ ਇੱਧਰ ਤੇ ਉਧਰ ਹੁਣ ਲੈ ਕੇ ਆਇਆ ਬਾਗੜ ਭਰ ਕੇ ਇਧਰ ਛੁੱਟਦੇ ਆ ਇਧਰ ਛਦਾਈ ਜਾ ਜਿਹੜਾ ਲੱਗਾ ਹੈ ਨਾ ਜਿਹੜਾ ਤੁਹਾਨੂੰ ਇੱਕ ਵਾਰੀ ਵਿਖਾਇਆ ਸੀ ਜਿਹੜਾ ਕਹਿੰਦਾ ਮੈਂ ਈਂਡਿਆ ਦਾ ਆ ਉਹ ਬੜੇ ਪਠੇ ਪਾਉਂਦਾ ਬਹੁਤ ਖਰਾਬ ਕਰਦਾ ਬੜੇ ਵੇਸਟ ਕਰਦਾ ਤਾਂ ਹੁਣ ਉਹ ਤੇ ਲੈ ਲਿਆਂਦੇ ਨੇ ਜਿੱਤੂ ਲੱਭਦਾ ਨਾ ਫਾਪ ਫਿਰ ਨਾ ਲੱਭੀ ਰੂ ਜੈ ਸੱਜਣ Tehan diğeği, oh beyaz sav. İşte nasıl çık? İşte nasıl çık sav eğer gidince işte çık. Sırala I have 17 subscribers, but my view only is 13%. What's the problem? I speak English because I have also subscribers from Portugal and Brazil. ਸਬਸਕ੍ਰਾਈਬ ਲਾਈਕ ਸ਼ੇਅਰ ਹੋ ਸਾਰਾ ਮਾਰ ਕੇ ਮੈਂ ਬੋਲ ਰਿਹਾ ਇੰਡੋਇਸਟ ਜੋ ਵੀ ਤੁਹਾਡੇ ਨੇ ਮੇਰੇ ਫਰੈਂਡਸ ਸਬਸਕ੍ਰਾਈਬ ਕੋਰਟੋਗਾਲ ਦੇ ਗਏ ਸੱਦਰ ਨੇ ਕਿ ਕੱਲ੍ਹ ਕੀ ਡਾਈ ਮੈਨੂੰ ਇਹ ਸਮਝ ਸ਼ੇਅਰ ਕਰਿਆ ਕਰੋ ਇਹ ਟੈਨਾ ਕਰੋ आ घर मीच चाओ रे के नहींद फिर लिया के खिलारे नहीं दे बहर ਇਹਾਲੇ ਮੈਂ ਚੈੱਕ ਕਰਾਂ ਕਿ ਦੇ ਵਾਈਫ ਨੂੰ ਲੱਗਦਾ ਖਰਜੇਣਾ ਪੰਪ ਗੇ ਆਹਾਂ ਹੋਰ ਯਾਰ ਆਪਾਂ ਖਰਜੇਣਾ ਸਹੀ ਹੈ ਤੇ ਹਾਂਜੀ ਆਪਾਂ ਲੱਗੇ ਆ 55 ਫੀਟ ਕਰਨ ਜਿਹਦੇ ਨਾਲ ਥੱਲੇ ਪਰਾਲੀ ਖਲਾਰਨੀ ਆ ਆ ਪਾ ਲਿਆ ਐ ਮੈਂ ਹੁਣ ਇਥੋਂ ਆਹ ਤਾਰਾਂ ਦਾ ਮਗਰ ਕਰਨੀਆਂ ਨੇ ਫੇਟ ਜਿਹਦੇ ਨਾਲ ਫੇਰਾ ਘੁੰਮਦਾ ਹੈ ਨਾ ਸਾਰਾ ਬਹੁਤ ਥਿਖੇ ਥਿਖੇ ਨੇ ਆ ਕਾਟਰ ਜਿਹੜੇ ਨੇ ਨਾ ਆ ਵਾਲੇ ਬਹੁਤ ਥਿਖੇ ਨੇ ਚਲੋ ਜੀ ਬਚ ਕੇ ਰਹਿਣਾ ਚਾਹੀਦਾ ਇਦਾਂ ਦੀਆਂ ਚੀਜ਼ਾਂ ਤੋਂ ਬਾਕੀ ਕਰਦੇ ਆ ਫਿੱਟ ਇਹ ਕਰੋ ਨਾਲ ਆ ਤੇ ਬਾਗੜਦਾ ਨਾ ਆ ਵੇਖੋ A B C D ਇਹ ਚ ਚੱਲਦਾ ਹੌਲੀ ਹੌਲੀ ਨਾਰਮਲ ਇੱਥੇ ਮੀਡੀਅਮ ਸਪੀਡ ਤੇ ਇੱਥੇ ਆਹੀ ਹੋ ਜਾਂਦਾ ਮਨ ਸਪੀਡ ਤੇ ਚੱਲਦਾ ਹੈ ਇੱਥੇ ਆ ਕੇ ਤੇ ਬਸ ਪਹਿਲਾ ਤੁਚਾ ਗੇਅਰ ਪੈਂਦਾ ਤੇ ਮੈਂ ਕਹਿੰਦਾ 파ਏ ਵੱਡਦਾ ਜਾਂਦਾ ਆ ਇਹਨਾਂ ਜਿਹੜਾ ਨਾਲ ਇਧਰ ਨੇ 1 2 3 4 ਭਾਵੇਂ ਚੌਥੇ ਚ ਪਾ ਕੇ ਏ ਤੇ ਕਰ ਦੋ ਤਾਂ ਵੀ ਇਹ ਸਲੋ ਚੱਲਣਾ ਹੈ ਹੌਲੀ ਆ ਉਹਦੇ ਜਿੱਤੇ ਬਸ ਡੀਰ ਪਾ ਕੇ ਪਹਿਲਾ ਪਾ ਦੋ ਹੌਏ ਵੜਦਾ ਜਾਂਦਾ ਡੀ ਇਹ ਨਾਲ ਮੇਰੇ ਖਿਆਲ ਨਾਲ ਰੋਡ ਤੇ ਅੱਗੇ ਚਲਾਉਣਾ ਵਾ ਤੇ ਜਿੱਦਣ ਸਪੀਡ ਤੇ ਜਾਣਾ ਵਾ ਰੋਡ ਤੇ ਫਿਰ ਡੀ ਪਾ ਕੇ ਤੇ ਚੌਥਾ ਪਾਲ ਤੇ ਸਿੱਧਾ ਮੈਂ ਜਨ ਚੱਲ ਜੂ ਨੜਾਂ ਵਾਲੀ ਹਾ ਟੈਸਟ ਚਲੋ ਜੀ ਫਿਰ ਆ ਰੰਗ ਨਾ ਵਖਰਾਇਆ ਇਹਨੂੰ ਆਪਾਂ ਸੱਚ ਦੱਸੋ ਕਿ ਦਸੋਣਾ ਇਹ ਪਹਿਲਾਂ ਤੇ ਫਸ ਹੋ ਗਿਆ ਹੀ ਹੋ ਗਿਆ ਹੀ ਤਾਂ ਇਹ ਕੰਮ ਸਾਰੇ ਦਾ ਹੀ ਆਹ ਵੱਡੇ ਬੰਡਲ ਨੇ ਹੁੰਦੇ ਜਿਹੜੇ ਉਹ ਉੱਥੇ ਟਿੱਗਾ ਸੀ ਟੁੱਟ ਗਿਆ ਸੀ ਇਹ ਉਹਨਾਂ ਨੇ ਫਿਰ ਆ ਸਾਰਾ ਇਹ ਵਾਲਾ ਨਵਾਂ ਪਾਇਆ ਵਾ ਆ ਸਾਰੇ ਨੂੰ ਫਿਰ ਰੰਗ ਦੁਬਾਰਾ ਕਰਾਇਆ ਉਹਨਾਂ ਨੇ ਤਾਂ ਕਰਕੇ ਇੰਨੀ ਚਮਕਾ ਮਾਰ ਤਾ ਪੁਰਾਣਾ ਬਹੁਤ ਏ ਤੇ ਹਾਂਜੀ ਕਰਤਾ ਜੀ ਫ੍ਰੈਟ ਇੱਕ ਇੱਥੇ ਅੜਾਇਆ ਵਾ ਆਪਾਂ ਨੂੰ ਨਾਲ ਇੱਥੇ ਇੱਥੇ ਬੰਨਦੇ ਆ ਹੁਣ ਰੱਸੀ ਨਾਲ ਆਹ ਤਾਰਾ ਇੱਧਰੋਂ ਕੱਢ ਕੇ ਉਹ ਮਗਰਲੇ ਪਾਸੇ ਉੱਥੇ ਪਾ ਦੇਣੀਆਂ ਨੇ ਆਹ weight ਲੱਗਾ ਇਹਨਾਂ ਦੇ ਬਹੁਤ weight ਆ ਇਹਦਾ ਆਹ ਵੇਖ ਲੋ ਅੱਗੋਂ ਟਾਇਰ ਬਹਿ ਗਿਆ ਆ ਇੰਨਾ ਪਰ ਹੈ ਬਹੁਤ ਪਰ ਬਹੁਤ ਚੰਗਾ ਜੀ ਫਿਰ 绿小樱。<music> <music> ਖਲੀ ਪਾਤੀ ਹੈ ਖਲਾਰਤੀ ਹੈ ਆਹ ਪਰਾੜੀ ਖਲਾਰ ਗਿਆ ਉੱਥੋਂ ਤੱਕ ਉਹ ਮਗਰ ਅੱਧਾ ਰਹਿ ਗਿਆ ਤੇ ਇਹਨੂੰ ਖਲਾਰਦੇ ਆ ਠੀਕ ਆ ਤੇ ਖਲਾਰ ਕੇ ਫਿਰ ਮਿਲਦੇ ਆ ਉਹ ਉੱਥੇ ਜਾ ਕੇ ਨਾ ਆ ਉੱਥੇ ਜਾ ਕੇ ਮਿਲਦੇ ਆ ਸਾਸਰੀ ਘਰ ਕੌਣ ਖਵਾੜਤਾ ਜੀ ਇਹ ਰਹਿ ਗਿਆ ਇਹ ਰਹਿ ਗਿਆ ਖਲਾਰਤਾ ਤੇ ਰਹਿ ਗਿਆ

ਬੇਦਮਾਸ਼ੀ ਕਰਦੇ ਰਹੇ ਰੋਕਿਆ ਕੱਲ ਨੂੰ ਕਮਾਉਂ ਹਾਂ ਕੂੰ ਕਿਹਨਾਂ ਦੇਉ ਓਹ ਡੇਰੀ ਜਿਹੜਾ ਮੈਂ ਦੇਣਾ ਕਿ ਸੰਪੇਉ ਕੁਤ ਬਦਨਾਸੀ ਕਰਨਗੇ ਇਕੱਲੇ ਤੇ ਆਂਦੇ ਆ ਗਏ ਆ ਕੰਮ ਤੋਂ 1 2 ਇਹ ਹੈ ਡੈਕਟਰ ਇਹ ਅੱਧੀਆਂ ਬਾਵਾ ਦੀ ਟੀ-ਸ਼ਰਟ ਬਹੁਤ ਜਾਣਾ ਵੀ ਮੇਮ ਕਰਕੇ ਨਾ ਬਹੁਤ ਠੰਡਾ ਵਾਦ ਕੀ ਇੱਕ ਚੀਜ਼ ਦਿਖਾਉਣਾ ਤੁਹਾਨੂੰ ਮੈਂ ਆ ਤੇ ਵੇਖੀਏ ਤੁਸੀਂ ਆ ਵੇਖੋ ਦੁੱਧ ਦੁੱਧ ਵੀ ਆ ਪਾਈਥੋਂ ਹੀ ਲੈ ਆਈਦਾ ਐਡਾਂ ਦਾ ਤੇ ਪੇਡਾਂ ਦਾ ਦੁੱਧ ਸੇਮ ਮੱਝਾਂ ਵਰਗਾ ਹੈ ਸੇਮ ਮੱਝਾਂ ਵਰਗਾ ਸੇਮ ਕੋਈ ਫਰਕ ਨਹੀਂ ਇਦਾਂ ਨਹੀਂ ਲੱਗਦਾ ਕਿ ਪੇੜ ਦਾ ਦੁੱਧ ਪੀਂਦੇ ਜਾਂ ਕੁਛ ਨਾ ਮੁਸ਼ਕ ਆਉਂਦੀ ਏ ਕੁਛ ਨਹੀਂ ਮਾਲਕਾ ਬਹੁਤ ਵਧੀਆ ਹੈ ਬਹੁਤ ਵਧੀਆ ਹੈ ਛੋਟੇ ਛੋਟੇ ਉਲਾਈ ਦੇ ਪੱਤੇ ਪੀਂਦੇ ਹਾਂ ਜੀ ਆ ਗਏ ਆ ਘਰ ਹੁਣ ਆਪਾਂ ਘਰ ਦਾ ਮਾਹੌਲ ਬਹੁਤ ਵਧੀਆ ਹੈ ਹਾਂਜੀ ਉਹ ਮਿੱਤਰੋ ਕਮੈਂਟ ਕਰਕੇ ਜਰੂਰ ਦੱਸਿਓ ਕਿਦਾਂ ਦਾ ਲੱਗਾ ਸਾਡਾ ਵਲੌਗ ਹਾਂਜੀ ਕਮੈਂਟ ਕਰਕੇ ਜਰੂਰ ਦੱਸਣਾ ਲਾਈਕ ਸਬਸਕ੍ਰਾਈਬ ਸ਼ੇਅਰ ਜਰੂਰ ਕਰੋ ਮੇਰੇ ਵੀਡੀਓ ਹਾਂਜੀ ਬਹੁਤ ਮਿਹਨਤ ਲੱਗਦੀ ਹੈ 10 11 ਘੰਟੇ ਕੰਮ ਕਰਨਾ ਨਾਲ ਵੀਡੀਓ ਬਣਾਉਣੀ ਹੈ ਫਿਰ ਐਡਿਟ ਕਰਨੀ ਹੈ ਤਾਂ ਕਰਕੇ ਸ਼ੇਅਰ ਕਰਿਆ ਕਰੋ ਸਬਸਕ੍ਰਾਈਬ ਕਰਿਆ ਕਰੋ ਜੋਇਨ ਦਸ ਹਬ ਕੋ ਕਰੋ ਧੰਨਵਾਦ ਸਾਰਿਆਂ ਦਾ ਬਲੌਗ ਵੇਖਣ ਲਈ ਸ਼ੁਕਰੀਆ ਅਸਲਾਮੁਅਲੈਕੁਮ ਵਾਲੇਕੁਮ ਸਲਾਮ ਨਮਸਤੇ ਅਕਾਲ